ਰਾਂਝਾ ਸਫ਼ਰ ਕਰਦਾ ਹੈ। ਕਿਸੇ ਗੋਰੀ ਨੂੰ ਛੇੜ ਕੇ ਮੋੜ ਉੱਤੇ, ਖਾ ਉਹਦੇ ਭਰਾਵਾਂ ਤੋਂ ਮਾਰ ਜਾਏ। ਕਿਸੇ ਬਾਣੀਏ ਸ਼ਾਹ ਹਟਵਾਣੀਏ ਦਾ, ਕੋਈ ਨੱਪ ਕੇ ਜਿਵੇਂ ਉਧਾਰ ਜਾਏ। ਤਕੜਾ ਕੋਈ ਜੁਆਰੀਆ ਸੁੱਟ ਪਾਸਾ, ਬਾਜੀ ਜਿੱਤਦਾ ਜਿੱਤਦਾ ਹਾਰ ਜਾਏ। ਜਿਵੇਂ ਮੂੰਹ ਲਮਕਾ ਕੇ ਫਿਰੇ ਕੁੱਤਾ, ਜਿਹਦਾ ਮਾਰ ਤੋਂ ਨਿਕਲ ਸ਼ਿਕਾਰ ਜਾਏ। ਤਾਲ ਖੁੰਝ ਕੇ ਢੋਲਕੀ ਚਿਮਟਿਆਂ ਦਾ, ਕੋਈ ਥਿੜਕਦਾ ਜਿਵੇਂ ਨਚਾਰ ਜਾਏ। ਵਿਹਲੀ ਹੋ ਕੇ ਕੰਜਰੀ ਮੁਜਰਿਆਂ ਤੋਂ, ਲਾ ਪੀਰ ਵਲਹਾਰ ਸ਼ਿੰਗਾਰ ਜਾਏ। ਕਿਸੇ ਠੇਕੇ ਤੋਂ ਪੀ ਕੇ ਇੱਕ ਪਊਆ, ਜਿਵੇਂ ਡੋਲਦਾ ਜੱਟ ਮੈਖਾਰ ਜਾਏ। ਜਾਂਦੀ ਮੁੱਕਦੀ ਹਵਾ ਵਿੱਚ ਲੈ ਕੋਈ, ਜਦੋਂ ਟੁੱਟ ਸਾਰੰਗੀ ਦੀ ਤਾਰ ਜਾਏ। ਪਤਝੜਾਂ ਦਾ ਸ਼ੋਰ ਖੜਾਕ ਸੁਣ ਕੇ, ਪੀਲੀ ਭੂਕ ਹੋ ਜਿਵੇਂ ਬਹਾਰ ਜਾਏ। ਕੋਈ ਪਿਆਰੇ ਇਕਰਾਰ ਨੂੰ ਤੋੜ ਆਸ਼ਿਕ, ਕਰਕੇ ਸੋਹਣਿਆਂ ਨਾਲ ਤਕਰਾਰ ਜਾਏ। ਪਿਆ ਵੇਖ ਕੇ ਜ਼ੋਰ ਜਿਉਂ ਵੈਰੀਆਂ ਦਾ, ਭਾਂਜੜਾਂ ਫੌਜ ਦੀ ਵੇ ਮੁਹਾਰ ਜਾਏ। ਧੋਖਾ ਖਾ ਕੇ ਸੱਜਰੇ ਹੁਸਨ ਕੋਲੋਂ, ਉੜਦਾ ਇਸ਼ਕ ਦਾ ਜਿਵੇਂ ਇਤਵਾਰ ਜਾਏ। ਰਾਂਝਾ ਥਿੜਕਦਾ ਥੱਕਿਆ ਜਾਏ ਤੁਰਿਆ, ਕਰਦਾ ਵਿਖੜੀਆਂ ਡੰਡੀਆਂ ਪਾਰ ਜਾਏ। ਡਾਢਾ ਭੁੱਖ ਪਿਆਸ ਨੇ ਤੰਗ ਕੀਤਾ, ਹੁੰਦਾ ਜਿਉਣ ਤੋਂ ਉਹ ਬੇਜ਼ਾਰ ਜਾਏ। ਵਾਟਾਂ ਲੰਮੀਆਂ ਕੱਟੀਆਂ ਸ਼ਾਮ ਹੋਈ, ਸੂਰਜ ਪੱਛਮ ਦੇ ਵੱਲ ਸਿਧਾਰ ਜਾਏ। ਧੂੰਏਂ ਉੱਠਦੇ ਪਿੰਡ ਦੇ ਵਿਹੜਿਆਂ ਚੋਂ, ਜਿਵੇਂ ਫੈਲਦਾ ਨੀਲ ਨਿਖਾਰ ਜਾਏ। ਰਾਂਝਾ ਪੁੱਛਦਾ ਜਾ ਟਿਕਾਣਿਆਂ ਲਈ, ਕਿਧਰੇ ਰਾਤ ਦੀ ਰਾਤ ਗੁਜ਼ਾਰ ਜਾਏ। ਪੇਂਡੂ ਕਿਸੇ ਨਾ ਸਾਹਿਬ ਦੀ ਬਾਤ ਪੁੱਛੀ, ਹਰ ਕੋਈ ਲੰਘਦਾ ਸਗੋਂ ਦੁਰਕਾਰ ਜਾਏ। ਹਰ ਕੋਈ ਲੰਘਦਾ ਜਦੋਂ ਦੁਰਕਾਰ ਜਾਏ।